ਠੀਕ ਹੈ ਬਾਈ।
ਮੈਂ ਤਾਂ ਅੱਡਾ ਇੰਚਾਰਜ ਹਾਂ ਜੀ, ਸਾਡੇ ਡਰਾਈਵਰ ਕੰਡਕਟਰ ਦੱਸਣਗੇ ਜੀ, ਇਹਨਾਂ ਨੂੰ ਕੋਈ ਮਗਰ ਨਾ ਫੋਨ ਆਇਆ ਸੀ ਵੀ ਕੋਈ ਬੱਚਾ ਮਤਲਬ ਫੜ ਕੇ ਕੋਈ ਜਨਾਨੀ ਉਹਦੇ ਵਿੱਚ ਚੜੀ ਹੈ ਜੀ, ਤੇ ਆਂਦੇ ਵੀ ਮਗਰੋਂ ਫੋਨ ਆਇਆ ਵੀ ਗੱਡੀ ਸਿੱਧੀ ਥਾਣੇ 'ਚ ਲੈ ਕੇ ਜਾ।
ਕਿੱਥੋਂ ਤੋਂ ਕਿੱਥੇ ਜਾ ਰਹੀ ਸੀ ਬੱਸ ਜੀ ਇਹ?
ਇਹ ਅੰਮ੍ਰਿਤਸਰ ਤੋਂ ਬਠਿੰਡਾ ਜਾ ਰਹੀ ਸੀ।
ਤੇ ਕਿੱਥੇ ਪਤਾ ਲੱਗਿਆ ਜੀ ਇਹ ਲੇਡੀਜ਼ ਦਾ ਵੀ ਬੱਚਾ?
ਇਹ ਕੰਡਕਟਰ ਸਾਹਿਬ ਇੱਧਰ ਆਓ।
ਇੱਕ ਮਿੰਟ, ਮੈਨੂੰ ਮਾਈ ਇੱਕ ਇੱਕ ਮਿੰਟ।
ਕਿਹਾ ਵੀ ਗੱਡੀ ਕਿਤੇ ਰੋਕਣੀ, ਥਾਣੇ 'ਚ ਜਾ ਕੇ।
ਅਸੀਂ ਸਿੱਧੀ ਲਿਆ ਕੇ ਉੱਥੋਂ ਜੀ ਇੱਥੇ ਰੋਕੀ ਆ, ਤੇ ਹੁਣ ਇਹ ਤੁਹਾਡੇ ਸਾਹਮਣੇ ਕਲੀਅਰ ਹੋ ਹੀ ਗਿਆ ਵੀ ਇਹੀ ਜਨਾਨੀ ਆ, ਬਾਕੀ ਸਾਰੇ ਪੁਲਿਸ ਹਾਂ, ਸੇਮ, ਤਾਂ ਹੀ ਤਾਂ ਸਾਨੂੰ ਅ, ਦੇਖਣ ਦੇ ਨਾਲ ਹੀ ਉਹਦੀ ਸ਼ੱਕ ਹੋ ਗਿਆ ਜੀ, ਕਿਉਂਕਿ ਬੱਚੇ ਦੇ ਕੱਪੜੇ ਸੇਮ ਸੀਗੇ, ਇਹਨਾਂ ਦੇ ਕੱਪੜੇ ਸੇਮ ਸੀ, ਇਹਨਾਂ ਨੇ ਕੱਲੀ ਚੁੰਨੀ ਚੇਂਜ ਕਰੀ ਸੀਗੀ, ਬਾਕੀ ਸੇਮ ਸੀਗਾ।
ਸੀਸੀਟੀਵੀ ਦੇ ਵਿੱਚ ਵੀ ਸੇਮ ਕੱਪੜੇ ਇਹ ਕਿੰਨੀਆਂ ਔਰਤਾਂ ਜੀ?
ਇਹ ਦੋ ਸਿੰਘ ਜੀ, ਦੋ ਹੀ ਆ, ਦੋ ਹੀ ਬੱਚੇ ਇਹਨਾਂ ਕੋਲ ਜੀ।
ਇਹਨਾਂ ਨੇ ਕਿੱਥੋਂ ਦੀਆਂ ਟਿਕਟਾਂ ਲਈਆਂ ਸੀ?
ਇਹ ਜੀ ਅੰਮ੍ਰਿਤਸਰ ਸਾਹਿਬ ਤੋਂ ਬੈਠੇ ਆ, ਬਠਿੰਡੇ ਦੀ ਟਿਕਟ ਲਈ ਆ। ਇਹ ਦੱਸ ਰਹੇ ਆ ਵੀ ਅਸੀਂ ਹਰਿਆਣੇ ਤੋਂ ਆ, ਤੇ ਆਧਾਰ ਕਾਰਡ ਇਹਨਾਂ ਦੇ ਪੰਜਾਬ ਦੇ ਬਣੇ ਹੋਏ ਨੇ। ਇੱਕ ਦਾ ਹਰੀਕੇ ਦਾ, ਦੂਜੇ ਦਾ ਮੈਂ ਦੇਖਿਆ ਨਹੀਂਗਾ, ਕਿਉਂਕਿ ਟਿਕਟ ਸਾਡੇ ਐਡਵਾਂਸ ਨੇ ਬੁਕਰਾ ਜਿਹੜੇ ਉਹਨਾਂ ਨੇ ਕੱਟੀ ਹੋਈ ਆ ਜੀ। ਤੇ ਪਰ ਜਦੋਂ ਅਸੀਂ ਇਹਨਾਂ ਨੂੰ ਦੇਖਿਆ, ਨਾਲ ਦੀ ਨਾਲ ਹੀ ਕਲੀਅਰ ਹੋ ਗਿਆ ਸੀਗਾ ਵੀ ਇਹੀ ਜਨਾਨੀਆਂ ਨੇ, ਕਿਉਂਕਿ ਕੱਪੜੇ ਸੇਮ ਮੈਚ ਹੋ ਰਹੇ ਸੀਗੇ।
ਇਹਦੀ ਫਿਰ ਇਤਲਾਹ ਤੁਸੀਂ ਬਾਅਦ ਦੇ ਵਿੱਚ ਥਾਣਾ ਜੈਤੋ ਨੂੰ ਦਿੱਤੀ ਜੀ?
ਨਹੀਂ, ਅਸੀਂ ਉੱਥੇ ਫੋਨ ਕੀਤਾ ਜੀ, ਸਾਡੇ ਇੰਸਪੈਕਟਰ ਸਾਹਿਬ ਨੂੰ, ਅੱਡਾ ਇੰਚਾਰਜ ਨੇ ਉੱਥੇ ਮੌਜੂਦ ਜਿਹੜੇ ਸਾਡੇ, ਉਹਨਾਂ ਨੂੰ ਅਸੀਂ ਫੋਨ ਕੀਤਾ। ਉਹਨਾਂ ਨੇ ਅੱਗੇ ਉਹ ਕਹਿੰਦੇ ਵੀ ਤੁਸੀਂ ਜੈਤੋ ਥਾਣੇ ਦੇ ਵਿੱਚ ਗੱਡੀ ਲਾਓ। ਬਾਕੀ ਸਾਡੇ ਨਾਲ ਮੁਲਾਜ਼ਮ ਸਾਹਿਬ ਇਹ ਮੌਜੂਦ ਸੀਗੇ, ਇਹਨਾਂ ਨੂੰ ਅਸੀਂ ਸਾਰਾ ਦੱਸਤਾ ਸੀਗਾ, ਇਹ ਨਾਲ ਹੀ ਸੀਗੇ, ਕਹਿੰਦੇ ਵੀ ਆਪਾਂ ਥਾਣੇ ਚ ਲਾਉਣੇ ਆ। ਬਾਕੀ ਇੱਥੇ ਉਹਨਾਂ ਨੇ ਪਹਿਲਾਂ ਹੀ ਫੋਨ ਕਰਤਾ ਸੀਗਾ।
ਠੀਕ ਹੈ ਸਰ, ਧੰਨਵਾਦ।
ਇੱਕ ਮਿੰਟ, ਹਾਂਜੀ, ਕੀ ਗੱਲਬਾਤ ਕੀ ਹੋਈ ਵੀਰ ਜੀ?
ਸਾਨੂੰ ਫੋਨ ਆਇਆ ਜੀ, ਅਸੀਂ ਉਦੋਂ ਫਰੀਦਕੋਟ ਆਏ ਸੀਗੇ, ਵੀ ਤੁਹਾਡੀ ਗੱਡੀ 'ਚ ਅ, ਜਨਾਨੀ ਚੜੀ ਇੱਕ ਬੱਚਾ ਲੈ ਕੇ। ਸਾਡੇ ਅੱਡਾ ਇੰਚਾਰਜ ਸਾਹਿਬ ਦਾ, ਸਾਡੇ ਇੰਸਪੈਕਟਰ ਸਾਹਿਬ ਦਾ ਫੋਨ ਆਇਆ, ਐਸਐਸਪੀ ਸਾਹਿਬ ਉੱਥੇ ਆਏ, ਉਹਨਾਂ ਨੇ ਫੋਨ ਕਰਿਆ ਵੀ ਉਹਨਾਂ ਨੇ ਸਾਨੂੰ ਫੋਟੋ ਭੇਜੀ ਵੀ ਤੁਸੀਂ ਇਨਕੁਆਇਰੀ ਕਰੋ ਬੱਸ 'ਚ। ਤੇ ਜਦੋਂ ਅਸੀਂ ਦੇਖਿਆ, ਮੈਚ ਕੀਤਾ ਤੇ ਜਨਾਨੀ ਬੈਠੀ ਹੋਈ ਸੀ ਵਿੱਚ, ਤੇ ਅਸੀਂ ਦੂਰੋਂ ਹੀ ਦੇਖ ਲਿਆ ਵੀ ਇਹ ਤਾਂ ਇਹੀ ਆ। ਜਦੋਂ ਅਸੀਂ ਇਹਦੇ ਕੋਲੇ ਗਏ ਵੀ ਤੂੰ ਬੱਚਾ ਲੈ ਕੇ ਆਈ ਆ, ਇਹ ਅੱਗੋਂ ਥੋੜਾ ਜਿਹਾ ਉਹ ਕਰਨ ਲੱਗ ਗਈ ਥੋੜਾ ਜਿਹਾ। ਫਿਰ ਸਵਾਰੀਆਂ ਨੇ ਵੀ ਦੇਖਿਆ, ਸਵਾਰੀਆਂ ਨੇ ਜੋ ਫੋਟੋ ਮੈਚ ਕਰੀ ਤੇ ਉਹ ਕਹਿੰਦੇ ਵੀ ਇਹੀ ਆ। ਫਿਰ ਅਸੀਂ ਉੱਥੇ ਸਾਨੂੰ ਗੱਡੀ ਜੈਤੋ ਤੋਂ ਪਿੱਛੇ ਸੀ ਜੀ, ਗੁਰੂ ਕੀ ਢਾਬ ਕੋਲ ਸੀ, ਜਦੋਂ ਸਾਨੂੰ ਕਲੀਅਰ ਹੋ ਗਿਆ ਵੀ ਇਹੀ ਜਨਾਨੀ ਹੈ।
ਤੁਹਾਨੂੰ ਕਿੱਥੇ ਤੁਹਾਨੂੰ ਕਿੱਥੇ ਜੀ ਪਤਾ ਲੱਗਿਆ ਜੀ?
ਕਿੱਥੋਂ ਚੜੀ ਜਨਾਨੀ?
ਹਾਂਜੀ, ਇਹ ਅੰਮ੍ਰਿਤਸਰ ਸਾਹਿਬ ਬੱਸ ਸਟੈਂਡ ਤੋਂ ਬੈਠੀ ਆ ਜੀ, ਦਸ ਵੱਜ ਕੇ ਵੀਹ ਮਿੰਟ ਤੇ ਗੱਡੀ ਚੱਲੀ ਆ ਬਠਿੰਡੇ।
ਨਹੀਂ, ਇਹ ਤਾਂ ਕਿਤੇ ਡੇਢ ਲੱਖ ਰੁਪਏ ਦੇ ਕੇ ਲੈ ਕੇ ਆਏ ਆ ਜੀ ਬੱਚਾ।
ਉਹ ਤਾਂ ਹੁਣ ਜੀ ਦੇਖੋ ਇਨਕੁਆਇਰੀ, ਪੁਲਿਸ ਇਨਕੁਆਇਰੀ ਕਰਨਗੇ। ਸਾਨੂੰ ਤਾਂ ਫੋਨ ਆਇਆ ਸੀਗਾ ਵੀ ਤੁਸੀਂ ਕਲੀਅਰ ਕਰੋ ਵੀ ਜਨਾਨੀ ਤੁਹਾਡੀ ਬੱਸ ਦੇ ਵਿੱਚ ਹੈ ਜਾਂ ਹੈ ਨਹੀਂ।
ਅੱਛਾ, ਤੁਹਾਡੇ
ਉਹ ਕਹਿੰਦੇ ਵੀ ਜਨ- ਇਹ ਹਰੀਕਾ ਤੁਹਾਡੀ ਬੱਸ ਦੇ ਵਿੱਚ ਸੀਗੀ, ਉਦੋਂ ਕਿਤੇ ਉਤਰ ਨਾ ਗਈ ਹੋਵੇ, ਤਾਂ ਕਰਕੇ ਉਹਨਾਂ ਨੇ ਫੋਟੋ ਭੇਜੀ ਸੀ।
ਕਿਹੜੀ ਫੋਟੋ ਹੈ ਜੀ?
ਇਹ ਫੋਟੋ
ਆ ਵੀ ਹੈਗੀ ਨਿਊ ਦੀ ਗਰੁੱਪ ਚ ਆਈ ਹੈ ਸਾਡੇ।
ਬਿਲਕੁਲ ਮੈਚ ਹੋ ਰਹੀ।
ਤੁਸੀਂ ਇਹ ਨਾਲ ਦੇਖ ਸਕਦੇ ਹੋ ਵੀ ਜਿਹੜਾ ਹੈਗਾ ਫੋਟੋ
ਬ੍ਰਾਈਟਨੈਸ ਵਧਾ ਦਿਓ।
ਆਹ ਦੇਖੋ ਜੀ, ਆਹ ਵੇ, ਇਹ ਨਿਊ ਦੀਪ ਵਾਲੇ ਗਰੁੱਪ ਚ ਆਈ ਸੀ ਸਾਨੂੰ ਵੀ, ਅਸੀਂ ਨਿਊ ਦੀਪ ਦੇ ਇੰਸਪੈਕਟਰ ਆ।
ਕੋਈ ਗੱਲ ਨਹੀਂ, ਆਪਾਂ ਇੱਕ ਮਿੰਟ ਜੀ।
ਇਹ
ਫੋਟੋ ਪਾ ਆਈ ਲੈ ਲੈ।
ਇਹ ਜਦੋਂ ਕਲੀਅਰ ਹੋਇਆ ਸਾਨੂੰ, ਅਸੀਂ ਉੱਥੇ ਫੋਨ ਕੀਤਾ ਉੱਥੇ ਐਸਐਸਪੀ।
ਕਿੱਥੋਂ ਆ ਤੁਸੀਂ? ਕਿੱਥੋਂ ਹੈ ਕਿੱਥੇ ਤੁਸੀਂ?
ਹਾਂਜੀ।
ਕਿੱਥੋਂ ਆ ਤੁਸੀਂ?
ਮੈਂ ਹਰੀਕਿਆ ਤੋਂ ਆ।
ਵੀਰੇ, ਜਿਹੜੀ ਬੁੜੀ ਨੇ ਇਲਜ਼ਾਮ ਲਾਇਆ ਨਾ ਬੱਚਾ ਚੱਕਿਆ, ਪਹਿਲਾਂ ਉਹਨੂੰ ਮੂਰੇ ਕਰੋ।
ਲਿਆਓ ਲਿਆਓ, ਕੋਈ ਨਹੀਂ ਬਣਾ।
ਨਹੀਂ, ਇਹ ਬੱਚਾ ਲਿਆਂਦਾ ਕਿੱਥੋਂ ਹੈਗਾ?
ਬੱਚਾ ਤੁਹਾਨੂੰ ਦੱਸਦੇ ਪਹਿਲਾਂ ਤੁਸੀਂ ਉਹਨੂੰ ਬੁੜੀ ਨੂੰ ਸਾਹਮਣੇ ਕਰੋ।
ਦੱਸੋ ਫਿਰ, ਦੱਸੋ।
ਤੁਸੀਂ ਆਏ ਕਿੱਥੋਂ ਆ ਗਏ?
ਦੱਸੋ। ਕਿ- ਕਿੱਥੋਂ ਆਏ ਹੋ ਤੁਸੀਂ?
ਸਹੀ ਇਹਨਾਂ ਨੂੰ।
ਕਿਹਨਾਂ ਨੂੰ ਬੁਲਾਈਏ?
ਜਿੰਨੇ
ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਤੁਹਾਡਾ ਨਾਂ ਕੀ ਹੈ? ਕਿੱਥੋਂ ਆਏ ਹੋ ਤੁਸੀਂ?
ਮੈਂ ਹਰੀਕਿਆ ਤੋਂ ਆ।
ਅੱਛਾ, ਤੇ ਬੱਚਾ ਤੁਹਾਡਾ ਤੁਹਾਡਾ ਇਹ?
ਇਹ ਬੱਚਾ ਜੀ ਇਹਨੇ ਡੇਢ ਲੱਖ ਰੁਪਈਆ ਸਾਡੇ ਤੋਂ ਲਿਆ। ਲਿਆਓ ਜਨਾਨੀ ਨੂੰ ਸਾਡੇ।
ਨਹੀਂ, ਕਾਹਦੇ ਵਾਸਤੇ ਲਿੱਤਾ?
ਕਾਹਦੇ ਵਾਸਤੇ ਲਿਆ?
ਉਹਨੇ ਤਿੰਨ ਬੱਚੇ ਸੀ ਉਹਦੇ, ਠੀਕ ਹੈ? ਇੱਕ ਕੁੜੀ, ਦੋ ਕੁੜੀਆਂ, ਇੱਕ ਮੁੰਡਾ ਵਾ।
ਜੀ।
ਠੀਕ ਹੈ, ਉਹਨੇ ਆਖਿਆ ਡੇਢ ਡੇਢ ਲੱਖ ਰੁਪਈਆ ਲੈਣਾ। ਡੇਢ ਲੱਖ ਰੁਪਈਆ ਲਿਆ ਵਾ। ਸਾਡੇ ਕੋਲ ਚਾਰ ਦਿਨ ਹੋ ਗਏ ਆ, ਅਸੀਂ ਉਹਦੇ ਮਗਰ ਮਗਰ ਫਿਰਦੇ ਆ। ਉਹ ਜਵਾਕ ਨੂੰ ਫੜਾਇਆ ਹੋਇਆ ਸੀ।
ਜੀ।
ਨਹੀਂ, ਜਿਹੜਾ ਡੇਢ ਲੱਖ ਰੁਪਏ ਲਿੱਤਾ, ਕਾਗਜ਼ ਪੱਤਰ ਬਣੇ ਹੋਏ ਆ ਵੀ ਕੋਈ ਡੇਢ ਲੱਖ
ਨਹੀਂ, ਉਹਨੇ ਕੁਛ ਨਹੀਂ ਕਹਿੰਦੀ ਸੀ ਗੁਰਦੁਆਰੇ।
ਤੁਸੀਂ ਕੀ ਕੰਮ ਕਰਦੇ ਹੋ? ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਕੁਛ ਨਹੀਂ, ਆਈ ਭਾਜੀ ਹਰਿਆਣੇ ਤੋਂ ਆ।
ਅੱਛਾ, ਨਹੀਂ, ਹਰਿਆਣੇ 'ਚ ਕੰਮ ਕੀ ਕਰਦੇ ਤੁਹਾਡੇ ਘਰ ਵਾਲਾ ਜਾਂ ਕੋਈ ਪਰਿਵਾਰ?
ਸਾਡੀ ਖੇਤੀਬਾੜੀ ਆ।
ਅੱਛਾ।
ਹਾਂਜੀ।
ਇਹ ਬੱਚਾ ਤੁਸੀਂ ਲਿਆ ਫਿਰ?
ਹਾਂਜੀ।
ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕਿਆਂ ਦੀ ਆ ਮੈਂ, ਕਿਹੜੀਆਂ ਦੀ।
ਨਹੀਂ, ਹਰਿਆਣੇ 'ਚ ਕਿਹੜੇ ਪਿੰਡ ਦੇ ਹੋ?
ਹਰੀਕੇ ਹੈਗੇ ਆ ਉੱਥੇ, ਹਰਿਆਣੇ ਚ ਹੈਗੇ ਆ, ਭਵਾਨੀ ਚ।
ਭਵਾਨੀ।
ਹਾਂਜੀ।
ਤੁਸੀਂ ਬੱਚੇ ਦੇ ਅੰਮ੍ਰਿਤਸਰ ਹੀ ਲੈ ਗਏ ਨਾ?
ਹਾਂਜੀ, ਉਹੀ ਤੁਹਾਨੂੰ ਦੱਸਦੀ ਪਈ ਆ ਨਾ, ਅਸੀਂ ਚਾਰ ਦਿਨ ਹੋ ਗਏ ਉਹਨੂੰ ਲੱਭਦੇ ਹੋਇਆ, ਸਾਨੂੰ ਨਹੀਂ ਲੱਭੀ ਉਹ।
ਠੀਕ ਹੈ।
ਠੀਕ ਹੈ। ਨਹੀਂ, ਜਦੋਂ ਅਸੀਂ ਪੈਸੇ ਦਿੱਤੇ ਹੋਏ ਆ, ਸਾਨੂੰ ਕਹਿੰਦੀ ਸੀ ਕਿ ਮੈਂ ਦਊਂਗੀ ਬੱਚਾ, ਤੁਸੀਂ ਲੈ ਜਾਓ।
ਨਹੀਂ, ਬਗੈਰ ਲਿਖ ਬਗੈਰ ਲਿਖ ਪੜ੍ਹ ਤੋਂ ਤੁਸੀਂ ਬੱਚਾ ਕਿਵੇਂ ਲੈ ਲਿਆ? ਬਗੈ- ਇਹ
ਅਸੀਂ ਨਹੀਂ ਭਾਜੀ, ਮੇਰੀ ਗੱਲ
ਤੁਹਾਡੀ ਸੀਸੀਟੀਵੀ ਦੀ ਫੁਟੇਜ ਅਗਲੇ ਕੋਲੇ ਆ, ਤੁਹਾਡੇ ਕੱਪੜੇ ਸੇਮ ਆ, ਬੱਚੇ ਦੇ ਸੇਮ ਆ।
ਭਾਜੀ, ਸਾਨੂੰ ਕਾਹਦਾ ਕੋਈ ਡਰ ਨਹੀਂ ਹੈਗਾ, ਠੀਕ ਹੈ?
ਜੀ।
ਨਾਲੇ ਤੂੰ ਕਹਿੰਦੀ ਲੱਭੀ ਨਹੀਂ ਉਹ, ਤਾਂ ਫਿਰ ਬੱਚਾ ਕਿਵੇਂ ਲਿਆਂਦਾ ਉਹ ਤੋਂ?
ਹਾਂ- ਹਾਂਜੀ।
ਬੱਚਾ ਕਿਵੇਂ ਆ ਗਿਆ? ਤੁਸੀਂ ਕਹਿੰਦੇ ਸਾਨੂੰ ਤਾਂ ਮਿਲੀ ਨਹੀਂ ਉਹ।
ਉਹ ਮਿਲੀ ਸਾਨੂੰ ਉੱਥੇ ਜਿੱਥੇ ਆਪਣਾ ਜਿੱਥੇ ਕੱਪੜੇ ਧੋਂਦੇ ਆ ਨਾ, ਉਹ ਜਿੱਥੇ ਆਪਣੇ ਸ- ਸਰਾਂ ਚ ਸੌਂਦੇ ਆ, ਉੱਥੇ ਸੀ, ਠੀਕ ਹੈ। ਕੱਪੜੇ ਉਹ ਬੱਚੇ ਨੂੰ ਫੜਾਇਆ ਹੋਇਆ ਸੀ ਤੇ ਮੈਂ ਕਿਹਾ ਕਿ ਭਈ ਅਸੀਂ ਪੈਸੇ ਦਿੱਤੇ, ਅਸੀਂ ਕਿਤੇ ਫ੍ਰੀ ਥੋੜਾ ਲਿਆ।
ਕਿੰਨੀ ਉਮਰ ਕਿੰਨੀ ਹੈ ਬੱਚੇ ਦੀ?
ਕਹਿੰਦੇ ਜੀ?
ਇਹਦੀ ਬੱਚੇ ਦੀ ਉਮਰ ਕਿੰਨੀ ਹੈਗੀ?
ਪਤਾ ਨਹੀਂ ਉਹਨੇ
ਤੁਹਾਨੂੰ ਤੁਹਾਨੂੰ ਇਸ ਗੱਲ ਦਾ ਪਤਾ ਵੀ ਕਾਨੂੰਨ ਦੇ ਵਿੱਚ ਤੁਸੀਂ ਪੈਸੇ ਲੈ ਕੇ ਖਰੀਦ ਨਹੀਂ ਸਕਦੇ ਬੱਚਾ?
ਨਹੀਂ, ਫਿਰ ਉਮਰ ਕਿੰਨੀ
ਜੇ ਉਹ ਕਹਿੰਦੀ ਸੀ ਕਿ ਮੇਰੇ ਤਿੰਨ ਬੱਚੇ ਆ, ਮੇਰਾ
ਨਹੀਂ, ਉਹਦੇ ਤਾਂ ਕਹਿਣ ਨੂੰ ਕੀ ਕਹਿਣਾ, ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਤੁਹਾਨੂੰ ਪਤਾ ਇਸ ਗੱਲ ਦਾ?
ਮੇਰਾ ਘਰ ਵਾਲਾ ਜਿਹੜਾ ਵਾ, ਮੇਰਾ ਘਰ ਵਾਲਾ ਛੱਡ ਕੇ ਆਈ ਹੋਈ ਆ ਮੈਂ। ਆਂਦੀ ਵੀਹ ਦਿਨ ਹੋ ਗਏ ਆ ਮੈਨੂੰ ਕੁਛ ਵੀ ਨਹੀਂ।
ਮੈਂ ਤੁਹਾਨੂੰ ਜਿਹੜੀ ਗੱਲ ਪੁੱਛ ਰਿਹਾਗਾ ਵੀ ਤੁਸੀਂ ਬੱਚਾ ਖਰੀਦ ਸਕਦੇ ਹੋ, ਕਾਨੂੰਨ ਦੇ ਵਿੱਚ ਇਹ ਹੈਗਾ ਕਿ ਕਿਤੇ ਲਿਖਿਆ ਵੀ ਤੁਸੀਂ ਪੈਸੇ ਦੇ ਕੇ ਬੱਚਾ ਖਰੀਦੋਗੇ?
ਉਹ ਤਾਂ ਕੱਲ ਨੂੰ ਕੁਝ ਹੋਰ ਕਹੂਗੀ, ਤੁਸੀਂ ਕਰ ਲਓਗੇ?
ਅਸੀਂ ਹੁਣ ਕੀ ਕਹਿ ਸਕਦੇ ਆ? ਅਸੀਂ ਤਾਂ ਆਖਿਆ ਸੀ ਕਿ ਸਾਰੇ ਸਾਡੇ ਨਾਲ ਸਬੂਤ ਕਰੋ, ਉਹਨਾਂ ਨਹੀਂ ਕੀਤਾ।
ਨਹੀਂ, ਤੁਹਾਡੇ ਨਾਲ ਕੋਈ ਪਰਿਵਾਰ ਦਾ ਫਿਰ ਬੰਦਾ ਕਿਉਂ ਨਹੀਂ ਹੈਗਾ ਗਾ? ਤੁਸੀਂ ਇਕੱਲੇ ਲੇਡੀਜ਼ ਕਿਉਂ ਆਏ?
ਅਸੀਂ ਤਾਂ ਚਾਰ ਪੰਜ ਦਿਨ ਹੋ ਗਏ ਆ ਭਾਜੀ ਉਹਨਾਂ ਦੇ ਮਗਰ ਮਗਰ ਫੇਰਦੇ।
ਨਹੀਂ, ਮੈਂ ਗੱਲ ਚਾਰ ਪੰਜ ਦਿਨ ਦੀ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਤੁਹਾਡੇ ਨਾਲ ਕੋਈ ਪਰਿਵਾਰ ਦਾ ਮੈਂਬਰ ਕਿਉਂ ਨਹੀਂ ਨਾਲ, ਬੰਦਾ ਕਿਉਂ ਨਹੀਂ, ਜੇ ਤੁਸੀਂ ਬੱਚਾ ਲੈਣਾ ਸੀ?
ਦਿੱਤੇ ਮੈਂ ਪੈਸੇ ਤਾਂ ਮੈਂ ਹੀ ਕਹੂੰਗੀ ਉਹਨੂੰ।
ਚਲੋ, ਉਹ ਪੁਲਿਸ ਦੀ ਇਨਕੁਆਇਰੀ ਆਪਾਂ ਗੱਲਬਾਤ ਕਰਦੇ ਹਾਂ।
ਹਾਂਜੀ।
ਉਹਦੇ ਵਿੱਚ ਜਿਹੜਾ ਹੈਗਾ ਬੱਚਾ ਛੋਟਾ ਜਿਹਾ ਹੈਗਾ, ਦੱਸਿਆ ਜਾ ਰਿਹਾ ਕਿ ਬੱਚਾ ਉਹ ਚੋਰੀ ਦਾ ਜਾਂ ਕੀ ਹੈ ਪੂਰਾ ਮਾਮਲਾ, ਥਾਣੇ ਚ ਆਈਏ ਬਸ।
ਇਹ ਜੀ ਇੱਕ ਅ, ਕਿਤੇ ਅੰਮ੍ਰਿਤਸਰ ਦੇ ਵਿੱਚ ਕੋਈ ਕ੍ਰਾਈਮ ਹੋਇਆ ਸੀਗਾ, ਉਹਦੇ ਨਾਲ ਜਿਹੜਾ ਹੈਗਾ ਬੱਚੇ ਦਾ ਸੰਬੰਧ ਆ, ਮਤਲਬ ਬੱਚਾ ਉੱਥੋਂ ਕਿਡਨੈਪ ਕੀਤਾ ਜਾਂ ਖਰੀਦਿਆ, ਉਸ ਉਹਨਾਂ ਦਾ ਵਿਸ਼ਾ ਜਾਂਚ ਦਾ।
ਉੱਥੇ ਉਹਨਾਂ ਦੀ ਟੀਮ ਨੇ ਜਿਹੜਾ ਹੈਗਾ ਅ, ਸੰਪਰਕ ਕੀਤਾ ਡਰਾਈਵਰ ਨਾਲ, ਜਿਹੜੀ ਡਰਾਈਵਰ ਬੱਸ ਚੱਲੀ ਸੀ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਬੱਸ ਦੇ ਵਿੱਚ ਵੈਰੀਫਾਈ ਕਰਕੇ ਤੇ ਜਿਹੜੇ ਹੈਗਾ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਦਿੱਤਾ ਉੱਥੋਂ ਦੀ ਟੀਮ ਨੂੰ। ਤਾਂ ਉਹਨਾਂ ਨੇ ਕਹਿਤਾ ਜਿਹੜਾ ਸੰਬੰਧਿਤ ਥਾਣਾ ਨੇੜੇ ਹੈਗਾ ਤਾਂ ਉੱਥੇ ਤੁਸੀਂ ਜਿਹੜਾ ਹੈਗਾ ਬੱਚਾ ਡ੍ਰੌਪ ਕਰ ਦਿਓ ਤੇ ਇਹਨਾਂ ਨੂੰ ਜਿਹੜੇ ਅਕਿਊਜ਼ਡ ਹੈ ਇਹਨਾਂ ਨੂੰ ਡ੍ਰੌਪ ਕਰ ਦਿਓ। ਉਹਨਾਂ ਦੀ ਟੀਮ ਨਾਲ ਤਾਲਮੇਲ ਹੋ ਗਿਆ ਸਾਡਾ, ਉਹਨਾਂ ਦੀ ਟੀਮ ਆ ਰਹੀ ਹੈ, ਉਹਨਾਂ ਦਾ ਕੇਸ ਹੈ ਇਹ। ਉੱਥੋਂ ਹੀ ਜੋ ਕ੍ਰਾਈਮ ਹੋਇਆ ਅੰਮ੍ਰਿਤਸਰ ਦੇ ਵਿੱਚ ਹੋਇਆ, ਉਹ ਨੀਰਜ ਥਾਣੇ ਕਰਕੇ ਜਿਹੜਾ ਹੈਗਾ ਬੱਸ ਨੇ ਇੱਥੇ ਜਿਹੜਾ ਹੈਗਾ ਬੱਚਾ ਲਾਤਾ। ਜੇ ਹੋਰ ਥਾਣਾ ਹੁੰਦਾ ਕੋਈ ਉੱਥੇ ਵੀ ਲਾ ਦੇਣਾ ਸੀਗਾ। ਆਪਣੇ ਜੈਤੋ ਨਾਲ ਜਾਂ ਡਿਸਟ੍ਰਿਕਟ ਫਰੀਦਕੋਟ ਨਾਲ ਇਸ ਕ੍ਰਾਈਮ ਦਾ ਕੋਈ ਸੰਬੰਧ ਨਹੀਂ।
ਓਕੇ, ਕੀ ਲੱਗਦਾ ਕਿ ਇਹ ਕੋਈ ਬੱਚਾ ਚੋਰੀ ਹੋਇਆ ਜਾਂ ਕਿਸੇ ਕੀ ਹੈ?
ਇਹ ਮੈਂ ਇਸ ਬਾਰੇ ਕੁਝ ਨਹੀਂ ਜਾਣਕਾਰੀ ਦੇ ਸਕਦਾ ਕਿਉਂਕਿ ਕੇਸ ਅੰਮ੍ਰਿਤਸਰ ਦਾ, ਉਹਨਾਂ ਦੇ ਐਫ I R lodge ਹੋਈ ਹੈ, ਉਹਨਾਂ ਦੀ ਟੀਮ ਆ, ਉਹੀ ਕਰ ਰਹੀ।
ਬੱਚੇ ਕੀ ਉਮਰ ਕਿੰਨੀ ਹੈ ਜੀ ਬੱਚੇ ਦੀ?
ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ ਜੀ, ਹੁਣ ਉਹਨਾਂ ਨੂੰ ਪਤਾ ਕੇਸ ਕੀ ਹੈ ਬੱਚੇ ਦਾ ਜੋ ਹੈਗਾ, ਆਪਣਾ ਇੱਥੋਂ ਦਾ ਕੁਝ ਨਹੀਂ ਹੈ।
ਠੀਕ ਹੈ ਸਰ, thank you sir.